ਸੋ ਮੈਂ ਤਾਂ ਕਹਿ ਰਿਹਾ ਕਿ ਮੈਨੂੰ ਬੇਹੱਦ ਖੁਸ਼ੀ ਹੈ ਔਰ ਮੈਂ ਉਹਨਾਂ ਨੂੰ ਮੁਬਾਰਕਬਾਦ ਦੇਣੀ ਚਾਹੁੰਦਾ ਅਗਰ ਉਹ ਰਵਨੀਤ ਸਿੰਘ ਬਿੱਟੂ ਅ, ਮੰਤਰੀ ਬਣ ਰਹੇ ਨੇ। ਇਹਦੇ ਨਾਲ ਮੈਨੂੰ ਲੱਗਦਾ ਹੈ ਕਿ ਜਦੋਂ ਮੰਤਰੀ ਬਣ ਜਾਣਗੇ, ਸਿੱਧਾ ਸਿੱਧਾ ਸਰਕਾਰ ਦੇ ਵਿੱਚ ਹਿੱਸਾ ਹੋਏਗਾ ਐਂਡ ਬਹੁਤ ਸਾਰੇ ਜਿਹੜੇ ਕੰਮ ਹੈ ਉਹ ਆਟੋਮੈਟਿਕਲੀ ਪੰਜਾਬ ਦੇ ਰਿਜ਼ੋਲਵ ਹੋਣਗੇ। ਬਹੁਤ ਸਾਰਾ ਸਾਡੇ ਇੰਡਸਟਰੀ ਦੇ ਕੰਮ ਨੇ, ਬਹੁਤ ਸਾਰੇ ਵੱਡੇ ਵੱਡੇ ਮੁੱਦੇ ਨੇ, ਪ੍ਰੋਜੈਕਟ ਨੇ ਲੁਧਿਆਣਾ ਦੇ ਲਈ, ਅ, ਐਸੇ ਕੰਮ ਨੇ। ਏਅਰਪੋਰਟ ਦਾ ਮੁੱਦਾ ਹੈ, ਬੁੱਢੇ ਨਾਲੇ ਦਾ ਮੁੱਦਾ ਹੈ, ਇੰਡਸਟਰੀ ਦੇ ਇਸ਼ੂਜ਼ ਨੇ। ਉਹ ਤਮਾਮ ਇਸ਼ੂਜ਼ ਆਦਰਨੀय ਬਿੱਟੂ ਜੀ ਰਿਜ਼ੋਲਵ ਕਰਾਉਣ ਚ ਅ, ਮੇਰਾ ਖਿਆਲ ਫਿਰ ਸਾਨੂੰ ਮਦਦ ਕਰਨ।
Punjabi Ekta ਚੈਨਲ ਦੇਖ ਰਹੇ ਹੋ ਤੁਸੀਂ। ਇਸ ਵੇਲੇ ਦੀ ਵੱਡੀ ਖਬਰ, ਦੇਸ਼ ਵਿੱਚ ਇੱਕ ਵਾਰ ਫਿਰ ਨਰਿੰਦਰ ਮੋਦੀ ਦੀ ਅਗਵਾਈ ਵਿੱਚ ਨਵੀਂ ਸਰਕਾਰ ਬਣਨ ਜਾ ਰਹੀ ਹੈ। ਇਸ ਵਾਰ ਲੋਕ ਸਭਾ ਚੋਣਾਂ ਵਿੱਚ ਭਾਜਪਾ ਨੂੰ ਪੰਜਾਬ ਵਿੱਚੋਂ ਇੱਕ ਵੀ ਸੀਟ ਨਹੀਂ ਮਿਲੀ ਹੈ। ਇਸ ਦੇ ਬਾਵਜੂਦ ਲੁਧਿਆਣਾ ਤੋਂ ਭਾਜਪਾ ਦੇ ਉਮੀਦਵਾਰ ਰਵਨੀਤ ਸਿੰਘ ਬਿੱਟੂ ਨੂੰ ਮੰਤਰੀ ਮੰਡਲ ਵਿੱਚ ਥਾਂ ਮਿਲ ਰਹੀ ਹੈ। ਬਿੱਟੂ ਦਾ ਨਾਮ ਮੋਦੀ ਮੰਤਰੀ ਮੰਡਲ ਵਿੱਚ ਫਾਈਨਲ ਹੋ ਚੁੱਕਾ ਹੈ। ਉਹ ਕੈਬਨਿਟ ਵਿੱਚ ਰਾਜ ਮੰਤਰੀ ਹੋਣਗੇ ਅਤੇ ਇਸ ਤੇ ਹੁਣ ਕਾਂਗਰਸ ਦੇ ਸੰਸਦ ਮੈਂਬਰ ਰਾਜਾ ਵੜਿੰਗ ਦਾ ਵੱਡਾ ਬਿਆਨ ਸਾਹਮਣੇ ਆਇਆ ਹੈ। ਰਾਜਾ ਵੜਿੰਗ ਨੇ ਕਿਹਾ ਕਿ ਚੰਗੀ ਗੱਲ ਹੈ ਕਿ ਜੋ ਵੀ ਸਾਡੇ ਸਾਥੀ ਮੰਤਰੀ ਬਣ ਰਹੇ ਨੇ, ਕਿਉਂਕਿ ਜੋ ਪੁਰਾਣੇ ਦੋਸਤ ਹੁੰਦੇ ਨੇ ਉਹ ਅੱਗੇ ਵਧਣ। ਮੈਂ ਅੰਦਰੋਂ ਇਹੀ ਕਾਮਨਾ ਕਰਦਾ ਹਾਂ ਅਤੇ ਤੁਹਾਡੇ ਜ਼ਰੀਏ ਉਹਨਾਂ ਨੂੰ ਵਧਾਈ ਦਿੰਦਾ ਹਾਂ। ਇਸ ਦੇ ਨਾਲ ਹੀ ਮੈਂ ਇਹ ਵੀ ਕਹਾਂਗਾ ਕਿ ਬਹੁਤ ਚੰਗੀ ਗੱਲ ਹੈ ਕਿ ਪੰਜਾਬ ਲਈ ਹੋਰ ਕੰਮ ਹੋਣਗੇ। ਲੋਕਾਂ ਦੀ ਬਹੁਤ ਸਾਰੀਆਂ ਮੰਗਾਂ ਨੇ ਸਰਕਾਰ ਤੋਂ, ਤੀਜੀ ਵਾਰ ਸਰਕਾਰ ਬਣੀ ਹੈ ਮੋਦੀ ਸਾਹਿਬ ਦੀ ਤੇ ਮੈਨੂੰ ਲੱਗਦਾ ਹੈ ਕਿ ਰਵਨੀਤ ਬਿੱਟੂ ਵੱਡੇ ਵੱਡੇ ਕੰਮ ਕਰਨਗੇ ਅਤੇ ਵੱਡੇ ਵੱਡੇ ਪ੍ਰੋਜੈਕਟ ਲੈ ਕੇ ਆਉਣਗੇ ਅਤੇ ਜੇ ਬਿਲਕੁਲ ਉਹ ਮੰਤਰੀ ਬਣ ਰਹੇ ਨੇ ਤਾਂ ਉਹਨਾਂ ਦਾ ਹਿੱਸਾ ਬਣ ਜਾਂਦਾ ਹੈ ਕਿ ਪੰਜਾਬ ਦੇ ਲਈ ਹਿੱਸਾ ਲੈ ਕੇ ਆਉਣ ਅਤੇ ਬਹੁਤ ਸਾਰੀਆਂ ਚੀਜ਼ਾਂ ਵਿੱਚ ਪੰਜਾਬ ਪਛੜਿਆ ਹੋਇਆ ਹੈ, ਕਿਸਾਨਾਂ ਦੇ ਮੁੱਦੇ 'ਤੇ, ਇੰਡਸਟਰੀ ਦੇ ਮੁੱਦੇ 'ਤੇ ਤੇ ਡਰੱਗ ਅਤੇ ਲਾਅ ਐਂਡ ਆਰਡਰ, ਹੋਰ ਕਈ ਮੁੱਦੇ ਨੇ ਤੇ ਜੇ ਉਹ ਖੁਦ ਮੰਤਰੀ ਬਣ ਰਹੇ ਨੇ ਤਾਂ ਉਹਨਾਂ ਨੂੰ ਹੋਰ ਸਾਰੇ ਕੰਮ ਕਰਵਾਉਣ ਦੀ ਕੋਸ਼ਿਸ਼ ਕਰਨੀ ਚਾਹੀਦੀ ਹੈ। ਦੱਸ ਦਈਏ ਕਿ ਰਵਨੀਤ ਬਿੱਟੂ ਨੇ ਮੰਤਰੀ ਬਣਨ ਦੀ ਪੁਸ਼ਟੀ ਕਰਦਿਆਂ ਭਾਜਪਾ ਆਗੂਆਂ ਦਾ ਧੰਨਵਾਦ ਕੀਤਾ ਹੈ। ਉਹਨਾਂ ਨੇ ਕਿਹਾ ਕਿ ਇਹ ਮੇਰੇ ਲਈ ਵੱਡੀ ਜ਼ਿੰਮੇਵਾਰੀ ਹੈ। ਰਵਨੀਤ ਬਿੱਟੂ ਨੇ ਦੱਸਿਆ ਕਿ ਪ੍ਰਧਾਨ ਮੰਤਰੀ ਨੇ ਕਿਹਾ ਕਿ ਸਾਰੇ ਸੰਸਦ ਮੈਂਬਰ ਇੱਕੋ ਜਿਹੇ ਹਨ, ਸਾਰਿਆਂ ਨੂੰ ਇਮਾਨਦਾਰੀ ਨਾਲ ਕੰਮ ਕਰਨਾ ਚਾਹੀਦਾ ਹੈ। ਸੋ ਇਸ ਹੁਣ ਤੱਕ ਦੀ ਵੱਡੀ ਖਬਰ। ਹੋਰ ਖਬਰਾਂ ਦੇਖਣ ਲਈ ਸਾਡੇ ਚੈਨਲ ਨਾਲ ਬਣੇ ਰਹੋ। ਧੰਨਵਾਦ।
ਸੋ ਮੈਂ ਤਾਂ ਕਹਿ ਰਿਹਾ ਕਿ ਮੈਨੂੰ ਬੇਹੱਦ ਖੁਸ਼ੀ ਹੈ ਔਰ ਮੈਂ ਉਹਨਾਂ ਨੂੰ ਮੁਬਾਰਕਬਾਦ ਦੇਣੀ ਚਾਹੁੰਦਾ ਅਗਰ ਉਹ ਰਵਨੀਤ ਸਿੰਘ ਬਿੱਟੂ ਅ, ਮੰਤਰੀ ਬਣ ਰਹੇ ਨੇ। ਇਹਦੇ ਨਾਲ ਮੈਨੂੰ ਲੱਗਦਾ ਹੈ ਕਿ ਜਦੋਂ ਮੰਤਰੀ ਬਣ ਜਾਣਗੇ, ਸਿੱਧਾ ਸਿੱਧਾ ਸਰਕਾਰ ਦੇ ਵਿੱਚ ਹਿੱਸਾ ਹੋਏਗਾ ਐਂਡ ਬਹੁਤ ਸਾਰੇ ਜਿਹੜੇ ਕੰਮ ਹੈ ਉਹ ਆਟੋਮੈਟਿਕਲੀ ਪੰਜਾਬ ਦੇ ਰਿਜ਼ੋਲਵ ਹੋਣਗੇ। ਬਹੁਤ ਸਾਰਾ ਸਾਡੇ ਇੰਡਸਟਰੀ ਦੇ ਕੰਮ ਨੇ, ਬਹੁਤ ਸਾਰੇ ਵੱਡੇ ਵੱਡੇ ਮੁੱਦੇ ਨੇ, ਪ੍ਰੋਜੈਕਟ ਨੇ ਲੁਧਿਆਣਾ ਦੇ ਲਈ, ਅ, ਐਸੇ ਕੰਮ ਨੇ। ਏਅਰਪੋਰਟ ਦਾ ਮੁੱਦਾ ਹੈ, ਬੁੱਢੇ ਨਾਲੇ ਦਾ ਮੁੱਦਾ ਹੈ, ਇੰਡਸਟਰੀ ਦੇ ਇਸ਼ੂਜ਼ ਨੇ। ਉਹ ਤਮਾਮ ਇਸ਼ੂਜ਼ ਆਦਰਨੀय ਬਿੱਟੂ ਜੀ ਰਿਜ਼ੋਲਵ ਕਰਾਉਣ ਚ ਅ, ਮੇਰਾ ਖਿਆਲ ਫਿਰ ਸਾਨੂੰ ਮਦਦ ਕਰਨ।